ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ 'ਚੋਂ ਹਰ ਬੰਦਾ ਇਹੋ ਚਾਹੁੰਦਾ ਵੀ ਮੈਂ ਪਰਦੇਸ 'ਚ ਜਾ ਕੇ ਨਾ ਅਤੇ ਪੈਸੇ ਕਮਾਉਣੇ ਸ਼ੁਰੂ ਕਰ ਦੇਵਾਂ। ਉਹਨੂੰ ਜਿਹੜਾ ਵੀ ਮੁਲਕ ਨਜ਼ਰ ਆਉਂਦਾ। ਇਹ ਦੇਖ ਲਓ, ਇਹ ਮੁਲਕ ਹੈਗਾ ਜੀ Norway ਅਤੇ Norway ਦਾ ਸ਼ਹਿਰ ਹੈਗਾ ਜੀ ਕੈਪੀਟਲ ਓਸਲੋ। ਕਿੰਨੀ ਇੱਥੇ ਬਰਫ਼ ਪੈਂਦੀ ਹੈ, ਇੰਨੀ ਕੁ ਠੰਡ ਹੁੰਦੀ ਹੈ ਵੀ ਆਦਮੀ ਦਾ ਚੱਲਣਾ ਹੀ ਮੁਹਾਲ ਹੋ ਜਾਂਦਾ ਜੇ ਤੁਹਾਡੇ ਕੋਲ ਕਾਰ ਨਹੀਂ ਹੈਗੀ ਤੇ। ਲੇਕਿਨ ਮਜਬੂਰੀ ਵਿੱਚ ਆਪਣੇ ਪੰਜਾਬੀ ਇੱਥੇ ਬਹੁਤ ਹੈਗੇ ਜਿਹੜੇ ਕੰਮ ਕਰਦੇ ਵੇ। ਜੇ ਤਾਂ ਇਨ ਸਾਈਡ ਕੰਮ ਮਿਲ ਜੇ ਫਿਰ ਤਾਂ ਬਹੁਤ ਵਧੀਆ, ਅਤੇ ਜੇ ਦੋਸਤੋ ਕਿਤੇ ਤੁਹਾਨੂੰ ਆਊਟ ਸਾਈਡ ਕੰਮ ਮਿਲ ਜੇ ਨਾ, ਤਾਂ Norway ਦਾ ਸਾਰਾ ਚਾਅ ਲੱਥ ਜਾਂਦਾ ਜੀ। Norway, Finland ਅਤੇ Sweden, ਇੱਥੇ ਬਹੁਤ ਠੰਡ ਪੈਂਦੀ ਹੈ। ਡੈਨਮਾਰਕ ਥੋੜ੍ਹੀ ਠੰਡ ਘੱਟ ਹੁੰਦੀ ਹੈ, ਉੱਥੇ ਵੀ ਖੈਰ ਆਪਣੇ ਪੰਜਾਬੀ ਬੜੇ ਵੇ। ਬਾਹਰ ਜਾ ਕੇ ਬੜੇ ਪਾਪੜ ਵੇਲਣੇ ਪੈਂਦੇ ਜੀ, ਠੰਡ ਬਰਦਾਸ਼ਤ ਕਰਨੀ ਪੈਂਦੀ ਹੈ। ਐਵੇਂ ਡਾਲਰ ਨਹੀਂ ਜੇ ਇਕੱਠੇ ਹੁੰਦੇ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ।